ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ, ਯਾਨੀ ਤੇਈ ਜ਼ਿਲ੍ਹਾ ਪ੍ਰੀਸ਼ਦ, ਇੱਕ ਸੌ ਤਰਵੰਜਾ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਚੌਦਾਂ ਨੂੰ ਵੋਟਾਂ ਪੈਣੀਆਂ ਨੇ। ਲੇਕਿਨ ਜੋ ਕੁਝ ਪੰਜਾਬ 'ਚ ਹੋਇਆ ਹੈ ਕੱਲ੍ਹ ਤੇ ਅੱਜ ਤਿੰਨ ਤੇ ਚਾਰ ਦਸੰਬਰ ਨੂੰ, ਯਾਨੀ ਬਿਹਾਰ ਨੂੰ ਵੀ ਪਿੱਛੇ ਛੱਡਦੇ ਜਾ ਰਹੇ ਹਾਂ ਅਸੀਂ, ਜਿਸ ਤਰੀਕੇ ਦੇ ਹਾਲਾਤ ਬਣੇ ਨੇ। ਸ਼ੁਰੂ ਤੋਂ ਪਹਿਲੇ ਹੀ ਹੋ ਗਏ ਸੀ। ਇਹ ਨਹੀਂ ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹਨੇ ਕੰਮ ਸ਼ੁਰੂ ਕੀਤਾ ਹੈ। ਇਹ ਕੰਮ ਪਹਿਲਾਂ ਕਾਂਗਰਸੀਆਂ ਵੇਲੇ, ਉਸ ਤੋਂ ਪਹਿਲਾਂ ਅਕਾਲੀਆਂ ਵੇਲੇ ਵੀ ਸੀ, ਪਰ ਜਿੰਨੀ ਵੱਡੀ ਪੱਧਰ ਤੇ ਹੁਣ ਹੋ ਰਿਹਾ ਹੈ, ਇਹ ਤੇ ਵੱਡੇ ਸਵਾਲ ਉੱਠ ਰਹੇ ਨੇ। ਤੇ ਆਪਾਂ ਗੱਲ ਕਰਨੀ ਹੈ ਖਾਸ ਖਾਸ ਗੱਲ ਕਿਹੜੀ ਹੈ ਕਿ ਹੁਣ ਪੁਲਿਸ ਦੇ ਨਾਲ ਜੇ ਪੁਲਿਸ ਤੰਤਰ ਜੋ ਕੰਮ ਕਰ ਰਿਹਾ ਹੈ, ਆਮ ਆਦਮੀ ਪਾਰਟੀ ਜਿਵੇਂ ਪੁਲਿਸ ਦੀ ਦੁਰਵਰਤੋਂ ਕਰ ਰਹੀ ਹੈ ਤੇ ਵੱਡੇ ਅਫਸਰਾਂ ਦੀ ਦੁਰਵਰਤੋਂ ਕਰ ਰਹੀ ਹੈ। ਇੱਕ ਆਡੀਓ ਕਲਿੱਪ ਜਿਹੜੀ ਹੈ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ, ਸੁਖਬੀਰ ਸਿੰਘ ਬਾਦਲ ਨੇ ਆਪਣੇ ਐਕਸ ਅਕਾਊਂਟ ਤੇ ਪਾਈ ਹੈ, SSP ਵਰੁਣ ਸ਼ਰਮਾ ਪਟਿਆਲੇ ਦੀ ਹੈ, ਜਿਹੜਾ ਕਿ ਉਹ ਆਪਣੇ ਬਾਕੀ ਜਿਹੜੇ ਅਫਸਰ ਨੇ, ਐਸ ਡੀਐਸਪੀ ਨੇ, ਐਸਪੀਜ਼ ਨੇ, ਹੋਰਾਂ ਨਾਲ ਗੱਲ ਕਰ ਰਿਹਾ ਹੈ। ਉਹ ਸਾਰੀ ਵੀ ਕਿਸ ਤਰੀਕੇ ਨਾਲ ਆਪਾਂ ਨਾਮਾਂਕਨ ਨਾਮਜ਼ਦਗੀਆਂ ਦੇ ਪੇਪਰਾਂ ਨੂੰ ਰੋਕਣਾ ਕਿ ਵਿਰੋਧੀ ਧਿਰਾਂ ਪੇਪਰ ਹੀ ਨਾ ਦਾਖਲ ਕਰ ਸਕਣ, ਉਹ ਕਿਵੇਂ ਰੋਕਣਾ ਹੈ, ਉਹਦੇ ਤਰੀਕੇ ਦੱਸ ਰਿਹਾ ਹੈ। ਤੇ ਉਹ ਸਾਰੀ ਗੱਲਬਾਤ ਆਪਾਂ ਉਹ ਤੇ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਆਪਾਂ ਇਹ ਗੱਲ ਜ਼ਰੂਰ ਕਰ ਲਈਏ ਕਿ ਇਹ ਕੋਈ ਮਸਲਾ ਇਹ ਅੱਜ ਹੀ ਨਹੀਂ ਸੀ ਜਦੋਂ ਆਡੀਓ ਕਲਿੱਪ ਆਉਂਦੀ ਹੈ, ਇੱਕ ਦੋ ਦਿਨ ਪਹਿਲਾਂ ਤੋਂ, ਯਾਨੀ ਤਿੰਨ ਦਸੰਬਰ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਚਲੋ ਤਿੰਨ ਦਸੰਬਰ ਨੂੰ ਅਹ, ਜਿਹੜਾ ਹੈ ਇੱਕ ਕਿਸਮ ਦਾ ਢੇਰ ਲੱਗ ਗਿਆ ਪੰਜਾਬ ਦਾ ਜਿਹੜਾ ਰਾਜ ਚੋਣ ਕਮਿਸ਼ਨ ਹੈ ਉਹਦੇ ਸਾਹਮਣੇ ਸ਼ਿਕਾਇਤਾਂ ਦਾ। ਸਾਰੀਆਂ ਪਾਰਟੀਆਂ ਵਿਰੋਧੀ ਧਿਰਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਗਏ, ਅਰਸ਼ਦੀਪ ਕਲੇਰ ਨਾਲ ਉਹਨਾਂ ਦੇ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਨੇ ਘਨੌਰ ਦੇ ਵਿੱਚ ਧਰਨਾ ਲਾਇਆ। ਉਦੋਂ ਪਹਿਲਾਂ ਕਾਂਗਰਸ ਨੇ ਵੀ ਧਰਨਾ ਲਾਇਆ ਸੀ ਕੱਲ੍ਹ ਘਨੌਰ ਦੇ ਵਿੱਚ। ਮਦਨ ਲਾਲ ਜਲਾਲਪੁਰ ਤਾਂ ਗੇਟ ਟੱਪ ਕੇ ਅੰਦਰ ਗਿਆ ਸੀ ਤੇ ਕਾਂਗਰਸ ਨੇ ਵੀ ਧਰਨਾ ਲਾਇਆ, ਅਕਾਲੀਆਂ ਨੇ ਵੀ ਧਰਨਾ ਲਾਇਆ। ਜਿਸ ਤਰੀਕੇ ਨਾਲ ਉਹਨਾਂ ਨੂੰ ਰੋਕਿਆ ਗਿਆ, ਪਹਿਲਾਂ ਹੋਰ ਤਰੀਕੇ ਵਰਤੇ ਗਏ। ਇਹ ਜਿਹੜੇ ਤਰੀਕੇ ਵਰਤੇ ਜਾਂਦੇ ਨੇ ਉਹ ਵੀ ਅਲ- ਕਮਾਲ ਦੇ ਹੁੰਦੇ ਨੇ, ਉਹ ਸਾਰੀਆਂ ਪਾਰਟੀਆਂ 'ਚ ਹੀ ਚੱਲਦਾ ਸੀ। ਇੱਕ ਤਾਂ ਐਨਓਸੀ, ਐਨਓਸੀ ਨਹੀਂ ਦਿੱਤੀ ਜਾਂਦੀ, ਕਈ ਵਾਰੀ ਪੰਚਾਇਤ ਅਫਸਰ ਨਹੀਂ ਆਉਂਦਾ, ਨਾਮਜ਼ਦਗੀ ਵਾਲੇ ਦਿਨ ਛੁੱਟੀ ਲੈ ਜਾਂਦੇ ਨੇ, ਮਿਲਦੇ ਨਹੀਂ, ਦਫ਼ਤਰਾਂ 'ਚ ਨਹੀਂ ਮਿਲਦੇ, ਸੱਤਾਧਾਰੀ ਧਿਰ ਦਾ ਹੋ ਜਾਂਦਾ, ਬਾਕੀਆਂ ਦੇ ਰੋਕਦੇ ਨਹੀਂ। ਇਹ ਵੀ ਇੱਕ ਤਰੀਕਾ ਹੈ। ਯਾਨੀ ਫੇਰ ਚੋਣ ਕਮਿਸ਼ਨ ਨੇ ਇਹਦਾ ਤਰੀਕਾ ਲੱਭ ਲਿਆ। ਉਹ ਕਹਿੰਦੇ ਆਪਾਂ ਹਲਫਨਾਮਾ ਹੀ ਦੇ ਦਿਓ ਇਹਦਾ, ਜਿਹੜੀ ਜੇ ਤੁਹਾਨੂੰ ਨਹੀਂ ਮਿਲਦੀ ਐਨਓਸੀ ਕੋਈ ਗੱਲ ਨਹੀਂ, ਐਫੀਡੇਵਿਟ ਦੇ ਦਿਓ ਤੁਸੀਂ। ਤੋਂ ਇਸ ਤਰ੍ਹਾਂ ਫਿਰ ਹੋਰ ਤਰੀਕੇ, ਪੁਲਿਸ ਦਾ ਨਾਕਾ ਲਾ ਦਿਓ, ਕਿਲੋ ਡੇਢ ਕਿਲੋਮੀਟਰ ਪਹਿਲੇ ਲਾ ਦਿਓ, ਜਾਣ ਹੀ ਨਾ ਦਿਓ, ਸਿਰਫ ਇੱਕ ਬੰਦੇ ਨੂੰ ਜਾਣ ਦਿਓ, ਟੋਕਨ ਦੇ ਦਿਓ। ਬੰਦਾ ਜਿਹੜੀ ਜਿਹੜਾ ਬੰਦੇ ਉਡੀਕਦੇ ਰਹਿੰਦੇ ਨੇ ਸੱਤਾਧਾਰੀ ਧਿਰ ਦੇ ਬੰਦੇ ਅੰਦਰ ਭੇਜ ਦਿਓ। ਜ਼ਿਆਦਾ ਗਿਣਤੀ 'ਚ ਜ਼ਿਆਦਾ ਫਾਈਲਾਂ, ਨਕਲੀ ਫਾਈਲਾਂ, ਖਾਲੀ ਫਾਈਲਾਂ। ਅੱਜ ਤਾਂ ਇਹ ਵੀ ਪਤਾ ਲੱਗਿਆ ਚੁਤਾਲੀ ਬੰਦੇ ਖਾਲੀ ਫਾਈਲਾਂ ਲੈ ਕੇ ਖੜ੍ਹ ਗਏ ਤਾਂ ਕਿ ਉਹਨਾਂ ਦੀ ਵਾਰੀ ਨਾ ਆਵੇ, ਤਿੰਨ ਵਜਾ ਦਈਏ ਤੇ ਬਾਕੀ ਜਿਹੜਾ ਹੈ ਨਾ ਆਪਦਾ ਨਾਮਜ਼ਦਗੀ ਭਰ ਸਕਣ। ਬੜੇ ਤਰੀਕੇ ਵਰਤੇ ਜਾਂਦੇ ਨੇ। ਤੋ ਇਸ ਤਰ੍ਹਾਂ ਫਿਰ ਅੱਜ ਇੱਕ ਨਵਾਂ ਦੇਖਿਆ ਜਿਹੜਾ ਵੀਡੀਓ ਘੁੰਮ ਰਹੀ ਹੈ ਕਿ ਬੰਦਾ ਭੱਜਿਆ, ਬੜੀ ਰੇਸ ਲਾ ਕੇ ਭੱਜ ਕੇ, ਇੱਕ ਸ਼ਾਇਦ ਕਾਂਗਰਸ ਦੀ ਉਮੀਦਵਾਰ ਸੀ, ਉਹ ਬੀਬੀ ਤੋਂ ਫਾਈਲ ਖੋਹ ਕੇ ਪਾੜ ਰਿਹਾ, ਖੋਹ ਕੇ ਲੈ ਜਾਂਦਾ। ਇਸ ਤਰ੍ਹਾਂ ਅਕਾਲੀ ਕੈਂਡੀਡੇਟ ਦੀ ਫਾਈਲ ਖੋਹ ਕੇ ਪਾੜਤੀ। ਯਾਨੀ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਹੋਏ ਨੇ। ਕੱਲ੍ਹ ਜਿਵੇਂ ਮੈਂ ਦੱਸਿਆ ਤੇ ਘਨੌਰ, ਡੇਰਾਬੱਸੀ, ਕੁਲ- ਕੁਲਵੀਰ ਜੀਰੇ ਨੂੰ ਵੀ ਕੱਲ੍ਹ ਧਰਨਾ ਦੇਣਾ ਪਿਆ। ਜੀਰਾ ਦੇ ਵਿੱਚ ਵੀ ਹੋਇਆ, ਸਮਾਣੇ ਦੇ ਵਿੱਚ ਤਾਂ ਬੰਦੇ ਦੇ ਸੱਟ ਵੀ ਲੱਗੀ, ਸ਼ਾਇਦ ਲੱਤਾਂ ਵੀ ਟੁੱਟ ਗਈਆਂ, ਧੱਕਾ ਦਿੱਤਾ ਜਾਂ ਆਪ ਡਿੱਗਿਆ ਜਾਂ ਜਿਵੇਂ ਵੀ ਹੋਇਆ। ਗੁਰਭੇਜ ਸਿੰਘ ਉਮੀਦਵਾਰ ਸੀ ਅਕਾਲੀ ਦਲ ਵੱਲੋਂ, ਇਹੋ ਜਿਹਾ ਕੁਛ ਜਿਹੜਾ ਹੈ ਕੱਲ੍ਹ ਹੋਇਆ। ਤੋਂ ਹੁਣ ਇਹ ਸਾਰਿਆਂ ਨੇ ਸ਼ਿਕਾਇਤਾਂ ਕੀਤੀਆਂ ਜਿਹੜਾ ਚੋਣ ਕਮਿਸ਼ਨ ਕੋਲ। ਸ਼ਿਕਾਇਤ ਦਾ ਤਾਂ ਹੁਣ ਇਹ ਹਾਲ ਹੋ ਗਿਆ ਕਿ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ। ਹਾਈ ਕੋਰਟ ਦੇ ਵਿੱਚ ਅਸਲ ਇੱਕ ਅਕਾਲੀ ਮੰਤਰੀ ਨੇ, ਸਾਬਕਾ ਮੰਤਰੀ ਨੇ ਜਿਹੜੀ ਪਟੀਸ਼ਨ ਪਾਈ, ਹਾਈ ਕੋਰਟ ਕਹਿੰਦੀ ਇਹ ਜਨਹਿਤ ਪਟੀਸ਼ਨ ਤਾਂ ਨਹੀਂ ਬਣਦੀ, ਇਹ ਤਾਂ ਤੁਹਾਡੇ ਹੈ। ਖੈਰ ਉਹਨੇ ਹਾਈ ਕੋਰਟ ਨੇ ਸੋਮਵਾਰ ਤੇ ਰੱਖਤਾ, ਸਾਰੀਆਂ ਧਿਰਾਂ ਨੂੰ ਨੋਟਿਸ ਜਾਰੀ ਕਰਤਾ, ਜਾਣੀ ਮਸਲਾ ਪਹਿਲਾਂ ਹੀ ਪਹੁੰਚ ਗਿਆ ਹਾਈ ਕੋਰਟ ਦੇ ਵਿੱਚ। ਤੋ ਇਹ ਇੱਕ ਪਹਿਲਾਂ ਤਾਂ ਆਪਾਂ ਕਹਿ ਸਕਦੇ ਤਿੰਨ ਚਾਰ ਨੂੰ ਵੀ ਅੱਜ ਆਖਰੀ ਦਿਨ ਸੀ, ਪਹਿਲਾਂ ਹੀ ਲੱਗਦਾ ਸੀ ਕਿ ਕਾਫੀ ਹੰਗਾਮਾ ਹੋਊ, ਅੱਜ ਵੀ ਹੋਇਆ। ਅੱਜ ਗੁਰਦਾਸਪੁਰ ਡੇਰਾ ਬਾਬਾ ਨਾਨਕ ਹੋਇਆ, ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸੀ ਭਿੜੇ। ਸੁਖਜਿੰਦਰ ਰੰਧਾਵਾ ਦਾ ਮੁੰਡਾ ਉਹਦੇ ਵੀਰ ਰੰਧਾਵਾ ਉੱਥੇ ਸੀ, ਉਹ ਕਹਿੰਦਾ ਗੁੰਡਾਗਰਦੀ ਹੋ ਰਹੀ ਸੀ, ਐ ਨਹੀਂ ਅਸੀਂ ਹੋਣ ਦੇਣੀ। ਤੇ ਆਪ ਵਾਲੇ ਕਹਿੰਦੇ ਰੰਧਾਵਾ ਸਾਹਿਬ ਜਿਹੜੇ ਐਮਐਲਏ, ਉਹ ਕਹਿੰਦੇ ਪਹਿਲਾਂ ਕਰਦੇ ਰਹੇ, ਇਸ ਵਾਰ ਅਸੀਂ ਨਹੀਂ ਹੋਣ ਦੇਣੀ। ਅੰਮ੍ਰਿਤਸਰ ਐਸਡੀਐਮ ਦਫ਼ਤਰ ਦੋ, ਉੱਥੇ ਜਿਹੜੇ ਹੈ ਅਕਾਲੀ ਤੇ ਆਮ ਆਦਮੀ ਪਾਰਟੀ ਦੋਨੇ ਉਮੀਦਵਾਰ ਇਕੱਠੇ ਹੋ ਗਏ, ਝੜਪ ਹੋ ਗਈ। ਉਹ ਮੈਂ ਫੋਟੋ ਦੇਖ ਰਿਹਾ ਸੀ, ਪਰਮਜੀਤ ਸਿੰਘ ਅਕਾਲੀ ਉਮੀਦਵਾਰ ਦਸਤਾਰ ਲਹਿ ਗਈ, ਮਤਲਬ ਕਮਾਲ ਹੈ, ਮਤਲਬ ਦਸਤਾਰਾਂ ਲਹਿ ਗਈਆਂ। ਤੋ ਇਸ ਤਰ੍ਹਾਂ ਦਾ ਹੋਇਆ। ਪਟਿਆਲਾ ਦੇ ਵਿੱਚ ਵੀ ਉੱਥੇ ਦੂਧਨਵਾਲਾ 'ਚ ਉੱਥੇ ਵੀ ਇਹੀ ਕੁਛ ਹੋਇਆ, ਕਹਿੰਦੇ ਜੀ ਟਾਈਮ ਹੋ ਗਿਆ, ਲੋਕ ਬੈਰੀਕੇਡ ਤੋੜ ਕੇ ਅੰਦਰ ਚਲੇ ਗਏ। ਜਲੰਧਰ ਦੇ ਗੁਰਾਇਆ ਵਿੱਚ, ਤਰਨ ਤਾਰਨ ਦੇ ਵਿੱਚ, ਕੋਈ ਥਾਂ ਤਾਂ ਹੋਵੇ ਜਿੱਥੇ ਨਹੀਂ, ਸਾਰੇ ਪੰਜਾਬ 'ਚ ਇਸ ਕਿਸਮ ਦੀ ਗੱਲ ਹੋਈ। ਵੈਸੇ ਇਹ ਚੱਲ ਕੀ ਰਿਹਾ, ਇਹ ਤੇ ਤਾਂ ਹੁਣ ਆਪ ਆਪਾਂ ਨੂੰ ਸੋਚਣਾ ਚਾਹੀਦਾ ਕੀ ਇਹ ਲੋਕਤੰਤਰ ਦਾ ਜਿਹੜਾ ਇਹ ਢੰਗ ਹੈ, ਇਹ ਤਾਂ ਲੋਕਾਂ ਨੂੰ ਪਾੜਨ ਦਾ ਢੰਗ ਹੈ, ਇਹ ਤਾਂ ਲੋਕਾਂ ਨੂੰ ਲੜਾਉਣ ਦਾ ਹੋ ਗਿਆ ਕੰਮ। ਲੋਕ ਆਪਸ 'ਚ ਭਿੜਨ ਲੱਗ ਗਏ। ਜਾਣੀ ਸਾਡਾ ਤਾਂ ਭਾਈਚਾਰਾ ਜਿਹੜਾ ਅੱਜ ਇਨਕਲਾਬੀ ਕੇਂਦਰ ਨੇ ਗੱਲ ਕੀਤੀ ਹੈ, ਉਹ ਬਿਲਕੁਲ ਸਹੀ ਲੱਗਦੀ ਹੈ ਕਿ ਇਹ ਤਾਂ ਲੋਕਾਂ ਨੂੰ ਤੁਸੀਂ ਇਸ ਤਰ੍ਹਾਂ ਪਾੜ ਦੋਗੇ ਤੇ ਸਾਡੀ ਤਾਂ ਤੁਸੀਂ ਜਿਹੜੀ ਜਿਹੜੀ ਭਾਈਚਾਰਕ ਏਕਤਾ ਤੋੜ ਦੋਗੇ ਜੇ ਜਿਸ ਤਰੀਕੇ ਨਾਲ ਚੱਲ ਰਿਹਾ। ਪਹਿਲਾਂ ਅਸੀਂ ਗੱਲਾਂ ਕਰਦੇ ਸੀ ਨਸ਼ੇ ਦੀਆਂ, ਪਹਿਲਾਂ ਅਸੀਂ ਗੱਲਾਂ ਕਰਦੇ ਪੈਸਾ ਵੰਡਣ ਦੀਆਂ, ਹੁਣ ਤਾਂ ਗੱਲਾਂ ਹੀ ਹੋਰ ਹੋ ਗਈਆਂ। ਸੋ ਖੈਰ, ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਹੈ, ਜੇ ਉਹ ਗੱਲ ਸਹੀ ਹੈ ਤੇ ਸਹੀ ਦਾ ਨਿਤਾਰਾ ਹੋਣਾ ਚਾਹੀਦਾ। ਇਹ ਨਹੀਂ ਗੱਲ ਜਿਵੇਂ ਪਹਿਲਾਂ ਭਗਵੰਤ ਮਾਨ ਬਾਰੇ ਇੱਕ ਵੀਡੀਓ ਕਲਿੱਪ ਆਈ ਸੀ, ਉਹਦੀ ਕੋਈ ਜਾਂਚ ਨਹੀਂ ਫੋਰੈਂਸਿਕ ਕਰਾਈ ਗਈ, ਬਸ ਚੁੱਪ ਹੀ ਕਰ ਗਏ। ਲੇਕਿਨ ਇਹ ਬਹੁਤ ਸੀਰੀਅਸ ਮਸਲਾ ਜਿਹਦਾ ਮੈਂ ਹੁਣ ਜ਼ਿਕਰ ਕਰ ਰਿਹਾ ਔਰ ਜਿਹਦੇ ਤੋਂ ਤੁਹਾਨੂੰ ਪਤਾ ਲੱਗ ਜੂ ਕਿ ਕਿਸ ਤਰੀਕੇ ਨਾਲ ਹਾਲਾਤ ਕਿ ਪੰਜਾਬ ਦੇ ਜਿਹੜੇ ਹੈ ਬਣ ਰਹੇ ਨੇ, ਲਾਅ ਐਂਡ ਆਰਡਰ the position ਜਿਹਨੇ ਮੇਨਟੇਨ ਕਰਨੀ ਹੈ ਉਹ ਕੀ ਕਹਿ ਰਿਹਾ। ਅਸਲ ਦੇ ਵਿੱਚ ਇਹ ਕਲਿੱਪ ਹੈ, ਮੈਂ ਮੈਂ ਤੁਹਾਨੂੰ ਫਿਰ ਕਹਿਣਾ ਕਿ ਇਹਨੂੰ ਐਸਐਸਪੀ ਵਰੁਣ ਸ਼ਰਮਾ ਬਾਰੇ ਹੈ, ਪਟਿਆਲਾ ਦੇ ਐਸਐਸਪੀ ਬਾਰੇ, ਜਿਹਦੇ ਬਾਰੇ ਇੱਕ ਵਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਮਜੀਠੀਆ ਨਾਲ ਮੁਲਾਕਾਤ ਕੀਤੀ ਸੀ, ਉਸ ਤੋਂ ਬਾਅਦ ਕਿਹਾ ਸੀ ਕਿ ਬੰਦੇ ਬਾਰੇ ਮੈਨੂੰ ਪਤਾ ਹੈ, ਇਹ ਬਹੁਤ ਕਰਪਟ ਹੈ, ਇਹਨੂੰ ਪੈਸੇ ਕਮਾ ਰਿਹਾ, ਬਹੁਤ ਬਹੁਤ ਦੋਸ਼ ਲਾਏ ਸੀ ਵਰੁਣ ਸ਼ਰਮਾ ਤੇ। ਉੱਥੇ ਉਹੀ ਵਰੁਣ ਸ਼ਰਮਾ ਬਾਰੇ ਅੱਜ ਸੁਖਬੀਰ ਸਿੰਘ ਬਾਦਲ ਨੇ ਇੱਕ ਪੋਸਟ ਪਾਈ ਹੈ। ਤੇ ਹੁਣ ਇਹ ਪੋਸਟ ਕਿਵੇਂ ਪਹੁੰਚੀ, ਕਿਵੇਂ ਰਿਕਾਰਡਿੰਗ ਹੋਈ, ਅਕਸਰ ਸਾਨੂੰ ਪੁੱਛ ਲੈਂਦੇ ਨੇ ਲੋਕ। ਸਾਨੂੰ ਇਹ ਪੁੱਛਿਆ ਜਾਂਦਾ ਕਿਉਂਕਿ ਮੀਡੀਆ ਟੀਚਰ ਦੇ ਤੌਰ ਤੇ ਕਿ ਜੀ ਇਹ ਤਾਂ ਆਪਸ 'ਚ ਗੱਲ ਹੋਈ ਸੀ, ਸੁਖਬੀਰ ਬਾਦਲ ਕੋਲ ਕਿਵੇਂ ਪਹੁੰਚ ਗਈ ਇਹ ਰਿਕਾਰਡਿੰਗ? ਦੇਖੋ, ਸੁਖਬੀਰ ਸਿੰਘ ਬਾਦਲ ਨੇ ਬੜੇ ਬੰਦੇ ਭਰਤੀ ਕੀਤੇ ਨੇ, ਇਹ ਵੀ ਤੁਹਾਨੂੰ ਪਤਾ ਹੈ। ਸੁਖਬੀਰ ਸਿੰਘ ਬਾਦਲ ਦਸ ਸਾਲ ਪਾਵਰ 'ਚ ਰਿਹਾ, ਆਪਦੇ ਸੈੱਲ ਹਰ ਇੱਕ ਦੇ ਹੁੰਦੇ ਨੇ, ਇਹਨਾਂ ਦੇ ਵੀ ਹੋਣਗੇ, ਪੱਤਰਕਾਰਾਂ ਦੇ ਵੀ ਹੁੰਦੇ ਨੇ, ਤੇ ਉਹ ਫਿਰ ਜਿਹੜੀ ਹੈ ਰਿਕਾਰਡਿੰਗ ਕਰਕੇ ਦੇ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਚੱਲਦਾ ਹੈ, ਬਹੁਤ ਵਾਰ ਚੱਲਦਾ ਹੈ। ਕਹਿ ਵੀ ਦਿੱਤਾ ਜਾਂਦਾ ਕਈ ਵਾਰੀ ਮੀਟਿੰਗਾਂ 'ਚ, ਜਦੋਂ ਕੋਈ ਕੋਈ ਗੁਪਤ ਮੀਟਿੰਗ ਹੁੰਦੀ ਹੈ, ਉਹ 'ਚ ਇੱਕ ਅੱਧਾ ਬੰਦਾ ਕਿਸੇ ਪੱਤਰਕਾਰ ਦਾ ਹੁੰਦਾ, ਉਹਨੂੰ ਸਾਰੀ ਕੁਝ ਦੱਸ ਦਿੰਦਾ, ਗੱਲ ਬਾਹਰ ਆ ਜਾਂਦੀ ਹੈ, ਕਦੇ ਵੀ ਕੋਈ ਗੱਲ ਅੰਦਰ ਨਹੀਂ ਰਹਿੰਦੀ। ਖੈਰ, ਇਹ ਜਿਹੜੀ ਮੈਂ ਆਡੀਓ ਕਲਿੱਪ ਦੀ ਗੱਲ ਕਰਦਾ, ਉਹਦੇ 'ਚ ਹੈ ਕੀ ਪਹਿਲਾਂ ਇਹ ਸਮਝ ਲਓ, ਫਿਰ ਆਪਾਂ ਦੇਖਾਂਗੇ ਵੀ ਸਹੀ ਹੈ ਜਾਂ ਗਲਤ ਹੈ, ਉਹ ਤਾਂ ਫੋਰੈਂਸਿਕ ਜਾਂਚ ਤੇ ਪਤਾ ਲੱਗੂਗਾ। ਲੇਕਿਨ ਇਸ ਨੂੰ ਜਿਹੜਾ ਜ਼ਿਆਦਾ ਸਰਕੂਲੇਟ ਕਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਰੋਲ ਹੈ ਔਰ ਨਾਲ ਇਹ ਹਾਈ ਕੋਰਟ ਦਾ ਵੀ ਜਿਹੜਾ ਹੈ ਹੁਣ ਸਬਜੈਕਟ ਬਣ ਗਈ ਹੈ, ਉੱਥੇ ਵੀ ਸੁਣਾਈ ਜਾਊਗੀ। ਅਸਲ ਦੇ ਵਿੱਚ ਜਿਹੜਾ ਵਰੁਣ ਸ਼ਰਮਾ ਐਸਐਸਪੀ ਪਟਿਆਲਾ, ਉਹ ਗੱਲਬਾਤ ਕਰ ਰਿਹਾ। ਦੋ ਤਾਂ ਐਸਪੀ ਨੇ, ਬਾਕੀ ਡੀਐਸਪੀ ਨੇ। ਡੀਐਸਪੀ ਜਿਹੜੇ ਨੇ, ਜਿੰਨੇ ਵੀ ਇਹਨਾਂ ਦੇ ਆਪਦੇ ਏਰੀਆ ਦੇ ਡੀਐਸਪੀ ਨੇ, ਤੇ ਡੀਐਸਪੀ ਚਾਹੇ ਉਹ ਨਾਭੇ ਦਾ, ਘਨੌਰ ਦਾ, ਸਮਾਣੇ ਦਾ, ਇਹ ਸਾਰੇ ਡੀਐਸਪੀਜ਼ ਨੂੰ, ਪਾਤੜਾਂ ਦਾ, ਇਹ ਇਹਨਾਂ ਨੂੰ ਉਹ ਫੋਨ ਤੇ ਕਹਿ ਰਿਹਾ। ਦੇਖੋ, ਕਹਿੰਦੇ ਵੀ ਜਿਹੜੇ ਬੰਦੇ ਨੇ ਨਾ ਨਾਮਾਂਕਨ ਭਰਨ ਆਉਂਦੇ ਨੇ, ਜਿਹੜੇ ਨਾਮਜ਼ਦਗੀ ਲਈ ਆਉਂਦੇ ਨੇ ਵਿਰੋਧੀ ਧਿਰਾਂ ਦੇ, ਉਹਨਾਂ ਨੂੰ ਘਰਾਂ 'ਚ ਹੀ ਰੋਕ ਲਓ, ਉਹਨਾਂ ਨੂੰ ਸੜਕਾਂ 'ਚ ਰੋਕ ਲਓ, ਲੇਕਿਨ ਜਿੱਥੇ ਨੋਮੀਨੇਸ਼ਨ ਸੈਂਟਰ ਹੈ ਉਸ ਤੋਂ ਪਹਿਲਾਂ ਰੋਕੋ, ਉੱਥੇ ਨਹੀਂ ਆਉਣ ਦੇਣਾ। ਇਹ ਉਹਨਾਂ ਨੇ ਹਦਾਇਤਾਂ ਦੇ ਰਿਹਾ ਇਕੱਲੇ ਇਕੱਲੇ ਨੂੰ। ਔਰ ਇਹ ਵੀ ਦੱਸ ਰਿਹਾ ਇਕੱਲਾ ਹੀ ਨਹੀਂ ਕਿ ਸਭ ਨੂੰ ਪਤਾ ਹੈ। ਉਹ ਕਹਿੰਦੇ ਜਿਹੜੇ ਡਿਵੀਜ਼ਨਲ ਕਮਿਸ਼ਨਰ ਵਿਨੇ ਬਨਵਾਲੀ ਬਨਵਾਲ ਬਲਵਾਨੀ, ਉਹਦੇ ਨਾਲ ਸਾਡੀ ਮੁਲਾਕਾਤ ਹੋ ਗਈ। ਡੀਸੀ ਪਟਿਆਲਾ ਪ੍ਰੀਤੀ ਯਾਦਵ, ਡੀਆਈਜੀ ਕੁਲਦੀਪ ਚਹਿਲ, ਇਹ ਕਹਿੰਦਾ ਮੇਰੀ ਸਾਰੇ ਗੱਲਬਾਤ ਹੋ ਗਈ, ਮੈਂ ਵੀ ਉੱਥੇ ਸੀ, ਜਿਹੜੀ ਐਸਪੀ ਹੈੱਡਕੁਆਟਰ ਵੀ ਉੱਥੇ ਸੀ। ਜਿਹੜੀ ਦੱਸਣ ਦੀ ਕੋਸ਼ਿਸ਼ ਕਰਦੇ ਕਿ ਸਭ ਨੂੰ ਪਤਾ ਹੈ ਵੀ ਇਹ ਜਿਹੜਾ ਇਸ ਤਰ੍ਹਾਂ ਦਾ ਇੱਕ ਹੋਰ ਇਲੈਕਸ਼ਨ ਆਬਜ਼ਰਵਰ ਨਾਲ ਵੀ ਹੋਊਗੀ, ਕੌਸ਼ਲ ਸ਼ਰਮਾ ਨਾਲ। ਇਹ ਸਾਰੀਆਂ ਗੱਲਾਂ ਉਹ ਫੋਨ ਤੇ ਵਰੁਣ ਸ਼ਰਮਾ ਦੱਸ ਰਿਹਾ, ਐਸਐਸਪੀ ਪਟਿਆਲਾ। ਤੇ ਕਹਿਣ ਦੀ ਕੋਸ਼ਿਸ਼ ਹੈ ਕਿ ਇਹ ਸਭ ਨੂੰ ਪਤਾ ਹੈ ਕਿ ਇਹ ਜਿਹੜੀਆਂ ਚੋਣਾਂ, ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਸਮਿਤੀ ਦੀਆਂ ਚੋਣਾਂ, ਇੱਥੇ ਬਹੁਤ ਵਾਰ ਧੱਕਾ ਹੁੰਦਾ ਹੈ, ਪਰ ਧੱਕਾ ਦਿਖਣਾ ਨਹੀਂ ਚਾਹੀਦਾ। ਜਿਹੜੀ ਗੱਲ ਉਹ ਕਹਿੰਦਾ ਹੈ, ਧੱਕਾ ਹੁੰਦਾ ਹੈ, ਸਭ ਨੂੰ ਪਤਾ ਹੈ, ਪਰ ਦਿਖਣਾ ਨਹੀਂ ਚਾਹੀਦਾ। ਧੱਕੇ ਤੋਂ ਨਹੀਂ ਮਨਾ ਕਰਦੇ ਸੀ, ਪਰ ਪਤਾ ਨਾ ਲੱਗੇ। ਇਹ ਗੱਲ ਤੁਸੀਂ ਕਰਨੀ ਹੈ। ਉਹਦੇ ਲਈ ਕਿਵੇਂ ਹੈ ਉਹ ਦੱਸ ਹੀ ਦਿੱਤਾ ਉਹਨਾਂ ਨੇ। ਫਿਰ ਦੱਸਦਾ ਘਰਾਂ 'ਚ ਰੋਕੋ, ਰਸਤੇ 'ਚ ਰੋਕੋ, ਪਤਾ ਨਹੀਂ ਲੱਗਣਾ ਚਾਹੀਦਾ। ਨੋਮੀਨੇਸ਼ਨ ਸੈਂਟਰ 'ਚ ਨਹੀਂ ਫਿਰ ਤੁਸੀਂ ਰੋਕ ਸਕਦੇ। ਹਾਂ, ਫਿਰ ਉਹ ਇਹ ਵੀ ਕਹਿੰਦਾ ਕਿ ਜੇ ਸ਼ਿਕਾਇਤ ਆਈ ਨਾ, ਤੁਸੀਂ ਪਰਵਾਹ ਨਾ ਕਰੋ, ਮੈਂ ਪੋਜ਼ਿਟਿਵ ਰਿਪੋਰਟ ਦੇਵਾਂਗਾ। ਇਹ ਉਹਨਾਂ ਨੇ ਇੱਥੇ ਕਿਹਾ ਵੀ ਕਮਾਲ ਹੈ, ਵਰੁਣ ਸ਼ਰਮਾ ਦੋ ਹਜ਼ਾਰ ਚੌਦਾਂ ਬੈਚ ਦਾ ਆਈਪੀਐਸ ਹੈ ਜਿਹੜਾ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਕਿ ਤੁਸੀਂ ਰੋਕੋ। ਫਿਰ ਇਕੱਲੀ ਇੱਥੇ ਨਹੀਂ, ਫਿਰ ਉਹ ਕਹਿੰਦਾ ਸਰਕਾਰ ਵੱਲੋਂ ਵੀ ਕਹਿੰਦਾ ਵੀ ਜਿਹੜੇ ਐਮਐਲਏ ਨੇ ਉਹ ਉਹ ਕਿਵੇਂ ਨੇ। ਇੱਕ ਨੂੰ ਬਲਕਿ ਪੁੱਛਦਾ ਸ਼ਾਇਦ ਸਨੌਰ ਵਾਲੇ ਬੰਦੇ ਨੂੰ ਕਿ ਕਿਵੇਂ ਹੈ, ਉਹ ਕਹਿੰਦਾ ਜੀ ਠੀਕ ਹੈ, ਹਡਾਣਾ ਸਾਹਿਬ ਤਾਂ ਤਸੱਲੀ ਹੈ ਉਹਨਾਂ ਨੂੰ ਤਾਂ। ਹੁਣ ਹਡਾਣਾ ਕੌਣ ਹੈ? ਹਡਾਣਾ ਰਣਜੋਤ ਸਿੰਘ ਹੈ, ਇਹ ਜਿਹੜਾ ਪੀਆਰਟੀਸੀ ਦਾ ਚੇਅਰਮੈਨ ਹੈ। ਜਦੋਂ ਦਾ ਹਰਮੀਤ ਸਿੰਘ ਪਠਾਨ ਮਾਜਰਾ ਭੱਜਿਆ ਤੇ ਜਾਂ ਜਦੋਂ ਸਮਝੋ ਵੀ ਉਹ ਉਹਨੂੰ ਕੱਢਿਆ, ਪਾਵਰ ਚੋਂ ਬਾਹਰ ਕੀਤਾ, ਜਦੋਂ ਉਹ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ, ਉਸ ਵੇਲੇ ਹਲਕਾ ਇੰਚਾਰਜ ਜਿਹੜਾ ਉਹ ਹਡਾਨਾ ਨੂੰ ਬਣਾਇਆ ਗਿਆ ਸੀ। ਤੇ ਉਹ ਕਹਿੰਦੇ ਜੀ ਉਹ ਤਾਂ ਤਸੱਲੀ ਹੈ। ਇਹਦਾ ਮਤਲਬ ਕਿਹਦੇ ਹਦਾਇਤਾਂ ਤੇ, ਕਿਹਦੇ ਇਸ਼ਾਰਿਆਂ ਤੇ ਕੰਮ ਹੋ ਰਿਹਾ ਹੈ, ਇਹ ਵੀ ਗੱਲ ਹੈ। ਮਤਲਬ ਐਮਐਲਏ ਨੇ ਤੇ ਉਹਨਾਂ ਦੇ ਮੁਤਾਬਕ ਉਹ ਕਹਿੰਦਾ ਵੀ ਆਪਾਂ ਜੋ ਉਹ ਕਹਿੰਦੇ ਨੇ ਉਵੇਂ ਕਰਨਾ। ਥੋੜ੍ਹੀ ਥੋੜ੍ਹੀ ਇਸ ਕਿਸਮ ਦੀ ਗੱਲ ਚੱਲ ਰਹੀ ਹੈ। ਤਾਂ ਹੁਣ ਤੁਸੀਂ ਦੇਖੋ ਕਿ ਸਿੱਧੇ ਤੌਰ ਤੇ ਇਹੋ ਜਿਹਾ ਕੁਛ ਹੋਣਾ ਸ਼ੁਰੂ ਹੋ ਗਿਆ। ਇਹ ਪਹਿਲਾਂ ਨਹੀਂ ਸੀ ਕਿ ਪੁਲਿਸ ਇਸ ਇਸ ਤਰ੍ਹਾਂ ਦੀ ਹਦਾਇਤਾਂ ਦੇਵੇ ਕਿ ਜੇ ਤਾਂ ਧੱਕਾ ਤਾਂ ਹੁੰਦਾ ਪਰ ਪਤਾ ਨਹੀਂ ਲੱਗਣਾ ਚਾਹੀਦਾ। ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਹੁਣ ਤੁਸੀਂ ਕਹੋਗੇ ਜੀ ਇਹਦਾ ਕੀ ਪਤਾ ਹੈ। ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਏ ਆਈ ਦਾ ਜ਼ਮਾਨਾ ਹੈ, ਤੇ ਫਿਰ ਉਹ ਉਹਦਾ ਕੋਈ ਇਹਦਾ ਕੋਈ ਇਹ ਨਹੀਂ ਹੈ ਤਾਂ ਫਿਰ ਕੁਛ ਵੀ ਸੱਚ ਨਹੀਂ ਆਊਗਾ। ਵਰੁਣ ਸ਼ਰਮਾ ਵੀ ਕਹਿਤਾ, ਐਸਐਸਪੀ ਨੇ ਕਹਿਤਾ ਕਿ ਇਹ ਜਿਹੜੀ ਹੈ ਫਰਜ਼ੀ ਹੈ ਇਹ।
ਬਿਲਕੁਲ ਫਰਜ਼ੀ ਹੈ। ਅੱਜ ਤਾਂ ਪਾਰਲੀਮੈਂਟ ਦੇ ਵਿੱਚ ਅਸ਼ਵਨੀ ਵੈਸ਼ਨਵ ਜਿਹੜੇ ਸਾਡੇ ਸੰਚਾਰ ਮੰਤਰੀ ਨੇ, ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜੀਆਂ ਫਰਜ਼ੀ ਹੁੰਦੀਆਂ ਨੇ ਨਾ, ਇਹਨਾਂ ਦੇ ਬਾਰੇ ਅਸੀਂ ਨਿਯਮ ਬਣਾ ਰਹੇ ਹਾਂ, ਤੇ ਬੜੀ ਜਲਦੀ ਬਣਾਉਣੇ ਚਾਹੀਦੇ ਨੇ। ਏ ਆਈ ਟੈਕਨੀਕ ਨਾਲ ਬਹੁਤ ਕੁਝ ਹੋ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਜੇ ਕੋਈ ਸੱਚ ਹੋਵੇ ਫਿਰ ਕਿਵੇਂ ਪਤਾ ਲੱਗੇ? ਫਿਰ ਤਾਂ ਇੱਕੋ ਇੱਕ ਤਰੀਕਾ ਹੈ ਨਾ, ਫੋਰੈਂਸਿਕ ਜਾਂਚ ਕਰਾਓ, ਫਿਰ ਤੁਹਾਡੀ ਆਵਾਜ਼ ਤੋਂ ਪਤਾ ਲੱਗ ਜਾਊਗਾ ਵੀ ਇਹਦੀ ਅਸਲੀ ਆਵਾਜ਼ ਹੈ ਕਿ ਨਹੀਂ ਆਵਾਜ਼, ਤੇ ਨਿਤਾਰਾ ਤਾਂ ਹੋਣਾ ਚਾਹੀਦਾ। ਤੋ ਇਸੇ ਕਰਕੇ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਪਟੀਸ਼ਨ ਪਾਤੀ ਹਾਈ ਕੋਰਟ ਦੇ ਵਿੱਚ, ਤੇ ਹੁਣ ਉਹ ਗੱਲ ਉੱਥੇ ਹਾਈ ਕੋਰਟ ਦੇ ਵਿੱਚ ਤੇ ਜਾਂਚ ਤਾਂ ਜੇ ਜਾਂਚ ਦੀ ਮੰਗ ਹੋਊਗੀ, ਤੇ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਤਾਂ ਇਹ ਵੀ ਕਿਹਾ ਜਿਹੜੇ ਬੰਦਿਆਂ ਦੇ ਨਾਂ ਲਏ, ਜਿਹਨੇ ਡੀਐਸਪੀ ਐਸਪੀ ਸਭ ਦੀ ਬਦਲੀ ਕਰੋ, ਤੇ ਹਾਈ ਕੋਰਟ ਨੂੰ ਲੱਗ ਅਕਾਲੀਆਂ ਨੂੰ ਲੱਗਦਾ ਜਿਵੇਂ ਤਰਨ ਤਾਰਨ ਚ ਹੋਇਆ, ਐਸਐਸਪੀ ਦੀ ਬਦਲੀ ਹੋਈ, ਮੁਅੱਤਲ ਹੋਈ ਡਾਕਟਰ ਰਵਜੋਤ, ਫਿਰ ਦੋ ਜਿਹੜੇ ਡੀਐਸਪੀ ਉਹਨਾਂ ਦੀ ਟ੍ਰਾਂਸਫਰ ਹੋਈ ਜਦ ਮੁਅੱਤਲ ਹੋਏ, ਤੋ ਇਸ ਤਰ੍ਹਾਂ ਇੱਥੇ ਵੀ ਚਾਹੁੰਦੇ ਨੇ। ਵੈਸੇ ਤੁਹਾਨੂੰ ਪਿਆਰੇ ਦਰਸ਼ਕੋ ਦੱਸਾਂ, ਇਕੱਲੇ ਆਮ ਆਦਮੀ ਪਾਰਟੀ ਤੇ ਇਕੱਲੇ ਕਿਸੇ ਇੱਕ ਅਫਸਰ ਤੇ ਆਪਾਂ ਗੱਲ ਨਾ ਕਰੀਏ, ਵਾਹਵਾ ਹੀ ਉੱਤੇ ਪਿਆ ਸਾਡੇ ਦੇਸ਼ ਦਾ। ਤਾਂ ਉਹ ਯਾਦ ਕਰੋ ਤੁਸੀਂ ਚੰਡੀਗੜ੍ਹ ਦਾ ਮੇਅਰ ਦੀ ਇਲੈਕਸ਼ਨ ਯਾਦ ਕਰੋ, ਉਹ ਅਨਿਲ ਮਸੀਹ ਜਿਹੜਾ ਰਿਟਰਨਿੰਗ ਅਫਸਰ ਜਿਹੜਾ ਗਿਣਤੀ ਕਰ ਰਿਹਾ ਸੀ, ਕਿਵੇਂ ਦੇਖ ਰਿਹਾ ਸੀ, ਕੈਮਰੇ ਵੱਲ ਵੀ ਦੇਖ ਰਿਹਾ ਤੇ ਉਹ ਜਿਵੇਂ ਉਹਨੇ ਹੇਰਾਫੇਰੀ ਕੀਤੀ ਸਭ ਨੂੰ ਪਤਾ ਸੀ। ਸੁਪਰੀਮ ਕੋਰਟ 'ਚ ਜਾ ਕੇ ਸਾਰਾ ਕੇਸ ਉਲਟ ਹੋਇਆ ਸੀ। ਪਰ ਸਮਝ ਮੈਨੂੰ ਉਦੋਂ ਵੀ ਨਹੀਂ ਆਈ ਕਿ ਚੰਦਰ ਸਾਹਿਬ ਨੇ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ। ਇੰਨਾ ਕੁਛ ਜਿਹੜਾ ਫੜਿਆ ਵੀ ਜਾਵੇ, ਉਦੋਂ ਬਾਅਦ ਵੀ ਤੁਸੀਂ ਉਹਨੂੰ ਛੱਡ ਦਿਓ, ਤੇ ਇਸ ਤਰ੍ਹਾਂ ਹੁਣ ਵੀ ਹੈ। ਵੈਸੇ ਇੱਕ ਹੋਰ ਵੀ ਗੱਲ ਹੈ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਉਹ ਆਪਣੇ ਲੀਡਰਾਂ ਦੇ ਜਿਹੜੇ ਆਮ ਵਰਕਰ ਹੈ ਨਾ, ਉਹਨਾਂ ਦੇ ਬੋਲਾਂ ਤੇ ਫੁੱਲ ਚੜਾਉਂਦੀ ਹੈ, ਕਿਉਂਕਿ ਮਨੀਸ਼ ਸਿਸੋਦੀਆ ਨੇ ਕਿਹਾ ਸੀ ਨਾ ਕਿ ਸਾਮ ਦਾਮ ਦੰਡ ਭੇਦ, ਸਵਾਲ ਜਵਾਬ, ਲੜਾਈ ਝਗੜਾ, ਜੋ ਕੁਛ ਵੀ ਕਰਨਾ ਪਵੇ ਆਪਾਂ ਕਰਾਂਗੇ, ਆਪਾਂ ਇਲੈਕਸ਼ਨ ਜਿੱਤਣੀ ਹੈ। ਤੇ ਲੱਗ ਤਾਂ ਉਵੇਂ ਰਿਹਾ ਕਿ ਕਹਾਣੀ ਉਧਰ ਨੂੰ ਵੱਧ ਰਹੀ ਹੈ ਤੇ ਇਲੈਕਸ਼ਨ ਜਿੱਤਣ ਲਈ ਬੜਾ ਕੁਛ ਹੈ। ਪਰ ਹੁਣ ਸਵਾਲ ਤਾਂ ਇਹ ਉੱਠਦਾ ਕਿ ਜੇ ਇਸ ਤਰ੍ਹਾਂ ਹੀ ਹੋਣਾ ਹੈ ਫਿਰ ਕੀ ਲੋੜ ਹੈ ਇਲੈਕਸ਼ਨ ਕਰਾਉਣ ਦੀ ਵੀ, ਕੀ ਲੋੜ ਹੈ? ਫਿਰ ਤਾਂ ਤੁਸੀਂ ਜਿਹੜੀ ਪਾਰਟੀ ਜਿੱਤ ਜਾਂਦੀ ਹੈ, ਚੋਣਾਂ ਜਿੱਤ ਜਾਂਦੀ ਹੈ, ਜਿਹਦਾ ਮੁੱਖ ਮੰਤਰੀ ਬਣ ਜਾਂਦਾ, ਜਿਹਦਾ ਗ੍ਰਹਿ ਮੰਤਰੀ ਬਣ ਜਾਂਦਾ, ਜਿਹੜੇ ਅੱਜ ਕੱਲ੍ਹ ਮਾਨ ਸਾਹਿਬ ਨੇ, ਉਹ ਪਾਰਟੀ ਨੂੰ ਮੌ- ਮੌਕਾ ਦੇ ਦਿਓ। ਐਂ ਕਰਨ ਦੀ ਬਜਾਏ ਪਾਰਟੀ ਆਪਦੇ ਨੋਮੀਨੇਸ਼ਨ ਕਰ ਲਈ, ਜਿਹਨੂੰ ਜੋ ਬਣਾਉਣਾ ਆਪਦੇ, ਜਿਵੇਂ ਬਾਕੀ ਚੇਅਰਮੈਨੀਆਂ ਬਣਦੇ ਨੇ, ਇਹ ਇਹ ਚੇਅਰਮੈਨੀਆਂ ਵੀ ਬਣ ਦਿਓ, ਸਰਪੰਚੀਆਂ ਵੀ ਬਣ ਦਿਓ। ਇਹ ਧੱਕੇ ਨਾਲ ਜਿਹੜਾ ਇੱਕ ਦੂਜੇ ਤੇ, ਇਹਦੇ ਨਾਲ ਤਾਂ ਸੱਚਮੁੱਚ ਹੀ ਲੋਕਾਂ ਦੇ ਵਿੱਚ ਪਾੜਾ ਪੈਂਦਾ। ਲੋਕਾਂ ਦੇ ਵਿੱਚ ਇੱਕ ਪਾਸੇ ਤੁਸੀਂ ਆਪਦਾ ਪੈਸਾ ਖਰਚੋ, ਦੂਜੇ ਪਾਸੇ ਹੁਣ ਸਾਲ ਰਹਿੰਦਾ, ਚਲੋ ਮੰਨ ਲਓ ਜਿਹੜੇ ਆ ਜਾਣਗੇ ਸਾਲ ਲਈ ਲੜਾਈਆਂ ਝਗੜੇ ਖੜੇ ਹੋ ਗਏ, ਔਰ ਇੱਕ ਵਾਰੀ ਜਿਹੜਾ ਇੱਕ ਦੂਜੇ ਦੇ ਖਿਲਾਫ ਕਹਾਣੀ ਸ਼ੁਰੂ ਹੋ ਜਾਂਦੀ ਹੈ, ਉਹ ਫਿਰ ਇੱਕ ਜਾਂਦੀ ਥੋੜ੍ਹੀ ਹੈ, ਉਹ ਤਾਂ ਖਾਨਦਾਨਾਂ ਤੱਕ ਚੱਲਦੀ ਹੈ, ਤਾਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਕਿ ਲੜਾਈ, ਤੇ ਸ- ਵਿੱਚ ਸਮਾਜ ਸਾਡਾ ਵੰਡਿਆ ਜਾਊਗਾ। ਜੋ ਵੰਡੀਆਂ ਪਾਉਣ ਵਾਲੇ ਚਲੇ ਜਾਣਗੇ, ਅਸੀਂ ਜਿਹੜਾ ਦੇਖਦੇ ਰਹਿ ਜਾਵਾਂਗੇ, ਅਸੀਂ ਵੰਡੇ ਜਾਵਾਂਗੇ। ਇਹ ਤਾਂ ਪਹਿਲਾਂ ਕਿਤੇ ਘੱਟ ਭੁਗਤ ਰਹੇ ਹਾਂ, ਹੋਰ ਭੁਗਤਾਂਗੇ। ਸੋ ਲੋਕਾਂ ਨੂੰ ਲੜਾਉਣਾ, ਲੋਕਾਂ ਨੂੰ ਭੜਾਉਣਾ, ਇਹ ਪੋਲੀਟੀਕਲ ਪਾਰਟੀਆਂ ਦਾ ਤਾਂ ਹਮੇਸ਼ਾ ਹੀ ਰਿਹਾ ਕਿ ਪਿੰਡ 'ਚ ਇੱਕ ਦੋ ਗਰੁੱਪ ਬਣਾਓ ਤੇ ਉਹ ਗਰੁੱਪ ਚੱਲਦੇ ਵੀ ਇਹੀ ਹੁੰਦੇ ਰਹੇ। ਪਹਿਲਾਂ ਤਾਂ ਇਹੀ ਹੁੰਦਾ ਸੀ, ਇੱਕ ਗਰੁੱਪ ਕਾਂਗਰਸ ਨਾਲ, ਇੱਕ ਅਕਾਲੀਆਂ ਨਾਲ, ਹੁਣ ਤੀਜੀ ਪਾਰਟੀ ਆ ਗਈ ਜਿਹੜੀ ਹੁਣ ਇੱਕ ਆਮ ਆਦਮੀ ਪਾਰਟੀ। ਤੋਂ ਇਹ ਸਾਰਾ ਕੁਝ ਇਹਨਾਂ ਦਿਨਾਂ 'ਚ, ਦੋ ਤਿੰਨ ਦਿਨਾਂ 'ਚ ਅਸੀਂ ਦੇਖਿਆ ਜਿਹੜਾ ਕੋਈ ਪਹਿਲਾਂ ਨਹੀਂ ਦੇਖਿਆ ਸੀ। ਜਾਣੀ ਪੰਜਾਬ ਬਿਹਾਰ ਬਣਦਾ ਜਾ ਰਿਹਾ, ਮੈਂ ਸ਼ੁਰੂ 'ਚ ਗੱਲ ਕੀਤੀ ਸੀ। ਸੱਚਮੁੱਚ ਹੀ ਇੱਧਰ ਇਹ ਤੇ ਜਿਹੜਾ ਹੈ ਰੋਕ ਲੱਗਣੀ ਚਾਹੀਦੀ ਹੈ, ਸੋਚਣਾ ਚਾਹੀਦਾ ਹੈ। ਇਹ ਕਿਵੇਂ ਲੱਗੂਗੀ, ਇਹ ਵੀ ਜਿਹੜਾ ਹੈ ਅਸਲ ਦੇ ਵਿੱਚ ਵੋਟਰਾਂ ਦੇ ਹੱਥ ਹੀ ਹੈ। ਉਹ ਜਦੋਂ ਸਹੀ ਬੰਦੇ ਚੁਣਨਗੇ ਤੇ ਫਿਰ ਸ਼ਾਇਦ ਇਸ ਤਰ੍ਹਾਂ ਦੀ ਗੱਲ ਨਹੀਂ ਹੋਊਗੀ, ਨਹੀਂ ਤਾਂ ਫਿਰ ਪੋਲੀਟੀਕਲ ਪਾਰਟੀ ਜੇ ਹੁਣ ਇੰਨੇ ਮ- ਕੱਟੜ ਇਮਾਨਦਾਰ ਨੇ, ਤੁਸੀਂ ਕਹੋ ਵੀ ਜਿੰਨਾ ਅਸੀਂ ਕੰਮ ਕੀਤਾ ਸ- ਮ, ਸਾਨੂੰ ਵੋਟਾਂ ਪੈਣਗੀਆਂ। ਇੱਕ ਇਹਨਾਂ ਦਾ ਐਮਐਲਏ ਮੈਂ ਸੁਣਿਆ ਕਰ ਵੀ ਰਿਹਾ ਹੈ ਇਸ ਤਰ੍ਹਾਂ ਦੀ ਗੱਲ, ਜਿਹੜਾ ਬਣਾ ਬਾਲੀ, ਸ਼ਾਇਦ ਉਹਦਾ ਗੁਰਪ੍ਰੀਤ ਸਿੰਘ ਬਣਾ ਬਾਲੀ ਹੈ, ਤਾਂ ਉਹ ਕਹਿੰਦੇ ਵੀ ਉਹਨੇ ਲਿਖ ਕੇ ਦਿੱਤਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ, ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾਓ। ਇਸ ਤਰ੍ਹਾਂ ਦੇ ਬੰਦੇ ਹੋਰ ਵੀ ਉੱਠਣ ਤੋ। ਲੇਕਿਨ ਜੋ ਕੁਝ ਇਹ ਹੋਇਆ, ਜਿਸ ਕਿਸਮ ਦੀ ਆਡੀਓ ਕਲਿੱਪ ਚੱਲ ਰਹੀ ਹੈ, ਇਹ ਸੱਚਮੁੱਚ ਹੀ ਬਹੁਤ ਗੰਭੀਰ ਵਿਸ਼ਾ ਹੈ, ਇਸ ਤੋਂ ਬਚਣ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।